ਲੋਕਾਂ ਨੇ ਪੱਖੇ ਲਵਾਏ ਸੀ, ਕਿਸੇ ਨੇ ਏਸੀ ਲਵਾਏ ਸੀ। ਅਸੀਂ ਆਉਣ ਲੱਗਿਆ ਨੱਬੇ ਹਜ਼ਾਰ ਰੁਪਈਆ ਖਰਚ ਕੇ ਸ਼ੈੱਡ ਦਾ ਬਣਾਇਆ ਜੇ, ਅਸੀਂ ਉਹਦੇ ਤੇ ਖੁੱਲ ਕੇ ਬੈਠੇ ਵੀ ਨਹੀਂ, ਤਹਿਸ ਨਹਿਸ ਕਰ ਦਿੱਤਾ। ਉਹ ਨੱਬੇ ਹਜ਼ਾਰ ਸਾਡੀ ਦੁਆ ਵਾ, ਜਿਨ੍ਹਾਂ ਨੇ ਢਾਇਆ ਉਹਨਾਂ ਦਾ ਨੱਬੇ ਹਜ਼ਾਰ ਉਹਨਾਂ ਤੇ ਲੱਗਣਾ ਜੇ। ਬੇੜਾ ਗਰਕ ਹੋ ਜਾਣਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਹ ਰਚੀ ਸਰਕਾਰ ਦੀ ਚਾਲ ਦੇ ਵਿੱਚ ਆਪਣਾ ਹਿੱਸਾ ਪਾ ਕੇ, ਜਿਹੜੇ ਪੁਲਿਸ ਵਾਲੇ ਪੱਖੇ ਲਾਹ ਲਾਹ ਖਿੱਚਦੇ ਸੀ ਨਾ, ਉਹ ਮਰ ਜਾਓ ਨੱਕ ਡੋਬ ਕੇ ਤੁਸੀਂ। ਬੇੜਾ ਗਰਕ ਹੋ ਜੇ ਤੁਹਾਡਾ ਇਹੋ ਜਿਹਿਆਂ ਦਾ। ਉਹ ਕਿਤੇ ਸਿਰ ਤੇ ਬੰਨੀਆਂ ਪੱਗਾਂ ਦਾ ਲਿਹਾਜ਼ ਕਰ ਜਾਂਦੇ ਹੋ, ਕਿਤੇ ਸਿਰ ਤੇ ਬੰਨੀਆਂ ਪੱਗਾਂ ਦਾ ਲਿਹਾਜ਼ ਕਰ ਜਾਂਦੇ ਹੋ। ਤੁਹਾਡੇ ਪੁੱਤ, ਭਤੀਜੇ, ਭਰਾ, ਸਾਲ ਹੋ ਗਿਆ ਇਹਨਾਂ ਨੂੰ ਅੰਦੋਲਨ 'ਚ ਬੈਠਿਆਂ ਨੂੰ। ਓਏ ਉਹ ਲੱਖ ਲਾਹਨਤਾਂ ਤੁਹਾਨੂੰ। ਕੁਝ ਤੇ ਲੋ ਲਿਹਾਜ਼ ਕਰ ਜਾਂਦੇ ਹੋ ਕੁਝ। ਹਾ ਦਾ ਨਾਰਾ ਮਾਰ ਕੇ ਕਿਤੇ ਇੱਕ ਬੰਦਾ ਵੀ ਕਿਤੇ ਨੌਕਰੀ ਤੋਂ ਪੱਲੇ ਪਿੱਛੇ ਆ ਜਾਂਦਾ ਨਾ, ਆ ਲੋਕ ਉਹਨੂੰ ਪੈਸਿਆਂ ਨਾਲ ਤੋਲ ਦਿੰਦੇ, ਪੈਸਿਆਂ ਨਾਲ ਤੋਲ ਦਿੰਦੇ ਆ ਲੋਕ ਉਹਨੂੰ। ਪਰ ਅਫਸੋਸ, ਇੱਕ ਵੀ ਬੰਦੇ ਨੇ, ਇੱਕ ਵੀ ਪੁਲਿਸ ਵਾਲੇ ਨੇ, ਇੱਕ ਵੀ ਦਾੜ੍ਹੀ ਵਾਲੇ ਨੇ, ਇੱਕ ਵੀ ਪੱਗ ਵਾਲੇ ਮੁਲਾਜ਼ਮ ਨੇ ਹਾ ਦਾ ਨਾਰਾ ਨਹੀਂ ਮਾਰਿਆ। ਦੁੱਖ ਇਸ ਗੱਲ ਦਾ ਆਉਂਦਾ। ਕੋਈ ਗੱਲ ਨਹੀਂ ਸਾਡੀ। ਇਹ ਉਹ ਕਿਸਾਨ ਵਾ ਜਿਹੜੇ ਲੋਕਾਂ ਦਾ ਘਰ ਭਰਦੇ ਆ, ਲੋਕਾਂ ਨੂੰ ਰੋਟੀਆਂ ਖਵਾਲਣ, ਪੂਰੀ ਦੁਨੀਆ ਨੂੰ ਰੋਟੀਆਂ ਖਵਾਲਣ ਵਾਲੇ ਆ। ਅਸੀਂ ਤੇ ਪਾਕਿਸਤਾਨੋਂ ਉੱਜੜ ਕੇ ਆਏ, ਫਿਰ ਵੀ ਇੱਥੇ ਜ਼ਮੀਨਾਂ ਬਣਾਈਆਂ, ਫਿਰ ਵੀ ਕੋਠੀਆਂ ਬਣਾਈਆਂ। ਅੱਜ ਉੱਜੜੇ ਆ ਸ਼ੰਭੂ ਤੋਂ, ਫੇਰ ਬਣਾ ਲਾਂਗੇ, ਕੋਈ ਰੌਲਾ ਨਹੀਂਗਾ। ਇਹ ਲੰਗਰ ਲਾ ਸਕਦੇ ਆ, ਇਹ ਫੇਰ ਉੱਠਣਗੇ। ਪੁੱਛਿਆ ਹੀ ਨਾ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਵੀ ਜੇ ਤੈਨੂੰ ਛੱਡ ਦਈਏ ਤੇ ਕੀ ਕਰੋਗੇ? ਉਹਨੇ ਕਿਹਾ ਸੀ, ਫੇਰ ਆਪਣੇ ਪਿਓ ਵਾਂਗੂ ਲੋਕਾਂ ਨੂੰ ਇਕੱਠੇ ਕਰਾਂਗੇ, ਫੇਰ ਜੰਗ ਕਰਾਂਗੇ ਤੁਹਾਡੇ ਨਾਲ। ਤੇ ਸਾਡਾ ਵੀ ਅੱਜ ਐਲਾਨ ਆ ਇੱਥੋਂ, ਇਹ ਮਰ ਤੇ ਜਾਵਾਂਗੇ, ਜੰਗ ਨਹੀਂ ਛੱਡਾਂਗੇ ਲੋਕਾਂ ਦੀ। ਇਹ ਡੀਸੀ ਡੂਸੀ ਮਰ ਜਾਣੇ ਆ, ਆ ਕਿਸਾਨ ਜੀਂਦੇ ਰਹਿਣੇ ਆ, ਇਹਨਾਂ ਦੀ ਅਣਖ ਜੀਂਦੀ ਰਹਿਣੀ ਆ, ਇਹਨਾਂ ਦੇ ਨਾਂ ਜੀਂਦੇ ਰਹਿਣੇ ਆ, ਜਿਨ੍ਹਾਂ ਨੇ ਦੁਨੀਆ ਦੇ ਵਿੱਚ, ਇਤਿਹਾਸ ਦੇ ਵਿੱਚ ਅੱਜ ਤੱਕ ਲੋਕਾਂ ਵਾਸਤੇ ਜੰਗ ਕੀਤੀ ਆ, ਲੋਕਾਂ।